ਜਿਸ ਤਰ੍ਹਾਂ ਕਿ ਪਿਛਲੀ ਵੀਡੀਓ ਦੇ ਵਿੱਚ ਆਪਾਂ ਗੱਲ ਕੀਤੀ ਸੀ ਕਿ ਜਿਹੜੇ ਫਰਵਰੀ ਮਾਰਚ ਦੇ ਮਹੀਨੇ ਦੇ ਦੌਰਾਨ ਤੁਸੀਂ ਕਿਹੜੇ-ਕਿਹੜੇ ਬੂਟੇ ਲਾ ਸਕਦੇ ਹੋ, ਉਹਨਾਂ ਦੀਆਂ ਕਿਸਮਾਂ ਬਾਰੇ ਕੁਝ ਕੁ ਵਿਚਾਰ ਕੀਤੇ ਸੀਗੇ ਆਪਾਂ, ਤੇ ਉਹਦੇ ਵਿੱਚ ਕੁਝ ਕੁ ਕਿਸਮਾਂ ਜਿਹੜੀਆਂ ਮਿਸ ਹੋ ਗਈਆਂ ਸੀ, ਜਿਨ੍ਹਾਂ ਬਾਰੇ ਕਾਫੀ ਸਾਰੇ ਕਮੈਂਟ ਆਏ ਹੈਗੇ। ਉਹ ਦੋ ਕਿਸਮਾਂ ਬਾਰੇ, ਦੋ ਜਿਹੜੇ ਫਲਾਂ ਬਾਰੇ ਗੱਲ ਕਮੈਂਟਾਂ ਦੇ ਵਿੱਚ ਜ਼ਿਆਦਾਤਰ ਕੀਤੀ ਗਈ ਹੈਗੀ। ਇੱਕ ਜਿਹੜਾ ਅੰਬ ਬਾਰੇ ਕੀਤੀ ਗਈ ਆ, ਅੰਬ ਦੀਆਂ ਕਿਹੜੀਆਂ ਕਿਸਮਾਂ ਆਪਾਂ ਲਾ ਸਕਦੇ ਹਾਂ, ਕਿਸ ਤਰ੍ਹਾਂ ਅੰਬ ਨੂੰ ਲਾਉਣਾ ਗਾ ਤੇ ਲਾਉਣ ਵੇਲੇ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਗਾ, ਉਹ ਸਾਰੀ ਚੀਜ਼ ਜਿਹੜੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਤੁਸੀਂ ਅੰਤ ਤੱਕ ਜ਼ਰੂਰ ਦੇਖਿਓ। ਤੇ ਇਸ ਤੋਂ ਇਲਾਵਾ ਇੱਕ ਥੋੜ੍ਹੇ ਬਹੁਤੇ ਸਵਾਲ ਜਿਹੜੇ ਐਵਾਕਾਡੋ ਬਾਰੇ ਆਏ ਸੀਗੇ। ਐਵਾਕਾਡੋ ਬਾਰੇ ਆਪਾਂ ਤੁਹਾਨੂੰ ਜਿਹੜੀ ਗੱਲ ਸਪਸ਼ਟ ਕਰ ਦਈਏ ਕਿ ਵੈਸੇ ਤਾਂ ਕੁਝ ਜਗ੍ਹਾ ਤੇ ਪੰਜਾਬ ਦੇ ਵਿੱਚ ਐਵਾਕਾਡੋ ਦੇ ਉੱਪਰ ਫਲ ਆ ਰਿਹਾ ਹੈਗਾ, ਪਰ ਆਪਣਾ ਇਸ ਦੇ ਉੱਪਰ ਕੋਈ ਖੁਦ ਦਾ ਖਾਸ ਤਜਰਬਾ ਨਹੀਂ ਹੈਗਾ। ਇਸ ਕਰਕੇ ਜਿਹੜਾ ਆਪਾਂ ਐਵਾਕਾਡੋ ਬਾਰੇ ਕੋਈ ਸਲਾਹ ਹਜੇ ਤੁਹਾਨੂੰ ਨਹੀਂ ਦੇ ਰਹੇ। ਜੇਕਰ ਆਪਾਂ ਕਿਸੇ ਫਾਰਮ ਤੇ ਵਿਜ਼ਿਟ ਕਰਦੇ ਹਾਂ, ਕੁਛ ਕੁ ਗੱਲਾਂ ਇਹਦੇ ਬਾਰੇ ਸਿੱਖਣ ਨੂੰ ਮਿਲਦੀਆਂ, ਤਾਂ ਆਪਾਂ ਇਸ ਚੀਜ਼ ਬਾਰੇ ਤੁਹਾਨੂੰ ਜ਼ਰੂਰ ਜਿਹੜਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਅੰਬ ਬਾਰੇ ਆਪਾਂ ਥੋੜ੍ਹੀ ਬਹੁਤੀ ਜਿਹੜੀ ਜਾਣਕਾਰੀ ਇਕੱਤਰ ਕੀਤੀ ਹੈਗੀ, ਉਹ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਿਹੜੀ ਆਪਾਂ ਸਾਂਝੀ ਕਰਾਂਗੇ ਜੀ। ਗੱਲ ਕਰ ਲਈਏ ਅੰਬ ਦੀਆਂ ਮਧਰੀਆਂ ਰਹਿਣ ਵਾਲੀਆਂ ਕਿਸਮਾਂ ਦੀ, ਤਾਂ ਅੰਬ ਦੇ ਵਿੱਚ ਦੋ ਕਿਸਮਾਂ ਜਿਹੜੀਆਂ ਤੁਸੀਂ ਲਾ ਸਕਦੇ ਹੋ ਜੇਕਰ ਤੁਹਾਡੇ ਕੋਲ ਜਗ੍ਹਾ ਘੱਟ ਹੈਗੀ। ਉਹਦੇ 'ਚ ਕਾਟੀਮਾਨ, ਜਿਹੜੀ ਕਿ ਥਾਈ ਮੈਂਗੋ ਦੇ ਨਾਂ ਨਾਲ ਵੀ ਜਾਣੀ ਜਾਂਦੀ ਹੈ, ਤੇ ਉਸ ਤੋਂ ਇਲਾਵਾ ਜਿਹੜਾ ਦੂਸਰਾ ਹੈਗਾ ਗਾ ਜੀ ਆਪਣਾ ਅਮਰਪਾਲੀ, ਉਹ ਵੀ ਜਿਹੜਾ ਸਾਈਜ਼ ਦੇ ਵਿੱਚ ਬੂਟਾ ਛੋਟਾ ਰਹਿੰਦਾ ਗਾ, ਉਹ ਵੀ ਤੁਸੀਂ ਜਿਹੜਾ ਆਪਣੇ ਘਰ ਦੇ ਵਿੱਚ ਜਾਂ ਆਪਣੀ ਜਿਹੜੀ ਕਹਿ ਲਈਏ ਕਿਚਨ ਗਾਰਡਨ ਦੇ ਵਿੱਚ ਲਾ ਸਕਦੇ ਹੋਗੇ। ਇਸ ਤੋਂ ਇਲਾਵਾ ਜਿਹੜੀਆਂ ਵੱਡੀਆਂ ਰਹਿਣ ਵਾਲੀਆਂ ਕਿਸਮਾਂ ਨੇਗੀਆਂ, ਉਹਦੇ ਵਿੱਚ ਜਿਹੜਾ ਦੁਸ਼ਹਿਰੀ, ਲੰਗੜਾ ਤੇ ਚੌਸਾ, ਇਹ ਕਿਸਮਾਂ ਜਿਹੜੀਆਂ ਕਾਫੀ ਮਕਬੂਲ ਨੇ ਤੇ ਆਸਾਨੀ ਨਾਲ ਕੀਤੀਆਂ ਜਾ ਸਕਦੀਆਂ ਨੇਗੀਆਂ। ਬਾਕੀ ਅਲਫੈਂਜ਼ੋ ਵਗੈਰਾ ਵੈਰਾਈਟੀਆਂ ਜਿਹੜੀਆਂ ਉਹ ਵੀ ਲਾਈਆਂ ਜਾਂਦੀਆਂ ਨੇ, ਪਰ ਜਿਹੜੀਆਂ ਸੌਖੀਆਂ ਹੋ ਜਾਂਦੀਆਂ ਨੇਗੀਆਂ ਉਹ ਲੰਗੜਾ ਤੇ ਜਿਹੜਾ ਦੁਸ਼ਹਿਰੀ ਆ, ਜਿਹੜੇ ਕਿ ਬੂਟੇ ਵੱਡੇ ਵੀ ਬਣ ਜਾਂਦੇ ਆ ਤੇ ਜਿਹੜੇ ਆਸਾਨੀ ਨਾਲ ਆਪਾਂ ਤਿਆਰ ਵੀ ਕਰ ਸਕਦੇ ਹਾਂ। ਹੁਣ ਗੱਲ ਕਰ ਲਈਏ, ਜੇਕਰ ਤੁਸੀਂ ਅੰਬ ਲਾਉਣਾ ਚਾਹੁੰਦੇ ਹੋਗੇ ਤਾਂ ਅੰਬ ਲਾਉਣ ਵੇਲੇ ਤੁਹਾਨੂੰ ਜਿਹੜੀ ਜਗ੍ਹਾ ਦੀ ਚੋਣ ਉਸ ਹਿਸਾਬ ਨਾਲ ਕਰਨੀ ਚਾਹੀਦੀ ਹੈ ਜਿੱਥੇ ਤੁਹਾਡੇ ਕੋਲ ਨਹਿਰੀ ਪਾਣੀ ਉਹ ਹੋ ਸਕੇ ਜੀ। ਜੇਕਰ ਨਹਿਰੀ ਪਾਣੀ ਤੁਹਾਡੇ ਕੋਲ ਨਹੀਂ ਤਾਂ ਜਿਹੜਾ ਅੰਬ ਨੂੰ ਜਿਹੜਾ ਤੁਹਾਨੂੰ ਚਲਾਉਣ ਦੇ ਵਿੱਚ ਕਾਫੀ ਸਮੱਸਿਆ ਆ ਸਕਦੀ ਹੈਗੀ। ਜੇ ਨਹਿਰੀ ਪਾਣੀ ਨਹੀਂ ਤਾਂ ਤੁਸੀਂ ਉਹਦਾ ਬਦਲ ਦੇ ਵਿੱਚ ਇਹ ਕਰ ਸਕਦੇ ਹੋ ਵੀ ਜਿਵੇਂ ਤੁਸੀਂ ਆਪਣੇ ਘਰ ਦੇ ਜਾਂ ਕਿਸੇ ਬਿਲਡਿੰਗ ਦੇ ਨੇੜੇ ਅੰਬ ਲਾ ਰਹੇ ਹੋ ਤੇ ਉੱਥੇ ਤੁਸੀਂ ਜਿਹੜਾ ਕੋਈ ਸਟੋਰੇਜ ਟੈਂਕ ਬਣਾ ਸਕਦੇ ਹੋ ਜਾਂ ਸਟੋਰੇਜ ਲਈ ਕੋਈ ਟੈਂਕੀ ਰੱਖ ਸਕਦੇ ਹੋ, ਜਿਹਦੇ ਵਿੱਚ ਮੀਂਹ ਦਾ ਪਾਣੀ ਤੁਸੀਂ ਇਕੱਠਾ ਕਰਕੇ ਰੱਖ ਸਕਦੇ ਹੋ, ਜਿਹੜਾ ਕਿ ਇੱਕ ਪਾਣੀ ਨਾਰਮਲ ਦੇਣ ਤੋਂ ਬਾਅਦ ਮੀਂਹ ਦਾ ਪਾਣੀ ਜਾਂ ਕੱਸੀ ਦਾ ਪਾਣੀ ਤੁਹਾਨੂੰ ਜਿਹੜਾ ਅੰਬ ਨੂੰ ਦੇਣਾ ਕਾਫੀ ਜ਼ਰੂਰੀ ਹੈਗਾ। ਅੰਬ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਸਮੱਸਿਆ ਆਉਂਦੀ ਹੈਗੀ ਉਹ ਮਾਲਫਾਰਮੇਸ਼ਨ ਦੀ ਤੇ ਫੰਗਸ ਦੀ, ਇਹ ਦੋ ਸਮੱਸਿਆਵਾਂ ਆਉਂਦੀਆਂ ਨੇਗੀਆਂ। ਮਾਲਫਾਰਮੇਸ਼ਨ ਦੇ ਵਿੱਚ ਕੀ ਹੁੰਦਾ ਹੈਗਾ ਕਿ ਜਿਹੜੇ ਪੱਤੇ ਇਕੱਠੇ ਹੋ ਜਾਂਦੇ ਹੈਗੇ, ਇੱਕ ਜਿੱਥੋਂ ਪੱਤਿਆਂ ਨੇ ਬਣਨਾ ਹੁੰਦਾ ਜਿਹੜੀ ਜਗ੍ਹਾ ਤੋਂ, ਉਹ ਜਗ੍ਹਾ ਇਕੱਠੇ ਹੋ ਕੇ ਇੱਕ ਠੂਠੀ ਜਿਹੀ ਬਣ ਜਾਂਦੀ ਹੈਗੀ, ਉਹ ਮਾਲਫਾਰਮੇਸ਼ਨ ਹੁੰਦੀ ਹੈਗੀ। ਉਹਦਾ ਜਿਹੜਾ ਇਲਾਜ ਹੈਗਾ ਉਹ ਕਾਫੀ ਜਿਹੜਾ ਇਹ ਕਹਿ ਲਈਏ ਅਸੰਭਵ ਹੋ ਜਾਂਦਾ ਜੇਕਰ ਮਾਲਫਾਰਮੇਸ਼ਨ ਦਾ ਅਟੈਕ ਹੋ ਜੇ, ਜਿਹੜੀ ਕਿ ਅੰਬ ਦੇ ਵਿੱਚ ਕਾਫੀ ਸੀਰੀਅਸ ਜਿਹੜੀ ਸਮੱਸਿਆ ਹੈਗੀ। ਤੇ ਉਸ ਤੋਂ ਬਿਨਾਂ ਜਿਹੜੀ ਫੰਗਸ ਦੀ ਸਮੱਸਿਆ ਅੰਬ ਦੇ ਵਿੱਚ ਆਉਂਦੀ ਹੈਗੀ, ਫੰਗਸ ਦੇ ਲਈ ਤੁਸੀਂ ਕੋਈ ਵੀ ਫੰਗੀਸਾਈਡ ਜਿਹੜਾ 15-15 ਦਿਨਾਂ ਦੇ ਵਕਫੇ ਦੇ ਵਿੱਚ ਜਦੋਂ ਮੌਸਮ ਸਿੱਲਾ ਹੁੰਦਾ ਗਾ ਉਦੋਂ ਜਿਹੜਾ ਛਿੜਕਾਅ ਕਰਨਾ ਹੁੰਦਾ ਗਾ ਅਤੇ ਜੜ੍ਹਾਂ ਦੇ ਵਿੱਚ ਜਿਹੜਾ ਡਰੈਂਚਿੰਗ ਕਰਨੀ ਹੁੰਦੀ ਹੈਗੀ। ਵੈਸੇ ਆਪਾਂ ਜਿਹੜੇ ਕੈਮੀਕਲ ਫੰਗੀਸਾਈਡ ਨਹੀਂ ਵਰਤਦੇ ਗੇ, ਪਰ ਜੇਕਰ ਤੁਸੀਂ ਕੈਮੀਕਲ ਫੰਗੀਸਾਈਡ ਵਰਤਦੇ ਹੋ ਤਾਂ ਤੁਸੀਂ ਉਹਨਾਂ ਦਾ ਛਿੜਕਾਅ ਕਰਨਾ ਗਾ। ਬਾਕੀ ਆਪਾਂ ਦੇਸੀ ਘੋਲ ਜਿਹੜੇ ਫੰਗਸ ਨੂੰ ਰੋਕਣ ਲਈ ਕੰਮ ਕਰਦੇ, ਜਿਹਦੇ ਵਿੱਚ ਸਭ ਤੋਂ ਬੈਸਟ ਆਪਾਂ ਵਰਮੀ ਵਾਸ਼ ਨੂੰ ਮੰਨਦੇ ਹੈਗੇ, ਜਿਹੜਾ ਕਿ ਗੰਡੋਇਆਂ ਵਾਲੀ ਖਾਦ ਤਿਆਰ ਕਰਨ ਵੇਲੇ ਵਾਸ਼ ਨਿਕਲਦਾ ਹੈਗਾ, ਉਹਦਾ ਛਿੜਕਾਅ ਆਪਾਂ ਜਿਹੜਾ ਅੰਬ ਦੇ ਬੂਟਿਆਂ ਦੇ ਉੱਪਰ 15-15 ਦਿਨਾਂ ਦੇ ਵਕਫੇ ਤੋਂ 3 ਤੋਂ 4 ਵਾਰੀ ਜਿਹੜਾ ਕਰ ਸਕਦੇ ਹਾਂਗੇ। ਅਤੇ ਜੜ੍ਹਾਂ ਦੇ ਵਿੱਚ ਵਰਮੀ ਕੰਪੋਸਟ ਪਾਉਣ ਦੇ ਨਾਲ ਵੀ ਜਿਹੜਾ ਕਾਫੀ ਹੱਦ ਤੱਕ ਜਿਹੜਾ ਆਪਾਂ ਫੰਗਸ ਦੀ ਰੋਕਥਾਮ ਅੰਬ ਦੇ ਵਿੱਚ ਕਰ ਸਕਦੇ ਹੈਗੇ। ਟੋਆ ਆਪਾਂ ਨੂੰ ਡੂੰਘਾ ਕੱਢਣਾ ਚਾਹੀਦਾ, ਜਿਹਦੇ 'ਚ 4 ਤੋਂ 5 ਫੁੱਟ ਡੂੰਘਾ ਟੋਆ ਕੱਢ ਕੇ ਮਿੱਟੀ ਹੋ ਸਕੇ ਤਾਂ ਤੁਸੀਂ ਬਦਲ ਕੇ ਪਾਓ, ਥੋੜ੍ਹੀ ਬਹੁਤੀ ਬਰੇਤੀ ਰਲਾ ਕੇ ਪਾਓ ਜਾਂ ਕਿਸੇ ਨਹਿਰ 'ਚੋਂ ਨਿਕਲੀ ਹੋਈ ਮਿੱਟੀ ਜਾਂ ਸੂਏ 'ਚੋਂ ਨਿਕਲੀ ਹੋਈ ਮਿੱਟੀ ਜਾਂ ਇਸ ਤਰ੍ਹਾਂ ਦੀ ਕੋਈ ਵੀ ਨਹਿਰੀ ਮਿੱਟੀ ਜਿਹੜੀ ਤੁਸੀਂ ਪਾਉਣ ਦੀ ਕੋਸ਼ਿਸ਼ ਕਰੋ। ਅਤੇ ਜਿਹੜਾ ਮਿੱਟੀ ਪਾਉਣ ਸਮੇਂ ਟ੍ਰਾਈਕੋਡਰਮਾ ਅਤੇ ਕਾਲੀ ਚੱਕਰ ਜਿਹੜੇ ਤੁਸੀਂ ਬਾਇਓ ਫੰਗੀਸਾਈਡ ਨੇ ਇੱਕ ਤਰ੍ਹਾਂ ਦੇ, ਉਹਨਾਂ ਦੀ ਵਰਤੋਂ ਜ਼ਰੂਰ ਕਰ ਸਕਦੇ ਹੋਗੇ। ਬਾਕੀ ਜੇ ਜ਼ਿਆਦਾ ਕੈਮੀਕਲਸ ਵੱਲ ਤੁਸੀਂ ਜਾਂਦੇ ਹੋ ਤਾਂ ਉਨੀਆਂ ਜਿਹੜੀਆਂ ਬਿਮਾਰੀਆਂ ਸਮੇਂ ਤੋਂ ਸਮੇਂ ਅਟੈਕ ਕਰਦੀਆਂ ਰਹਿੰਦੀਆਂ ਨੇ, ਕਿਉਂਕਿ ਇੱਕ ਤਰ੍ਹਾਂ ਦਾ ਆਦੀ ਹੋ ਜਾਂਦਾ ਬੂਟਾ ਕੈਮੀਕਲਸ ਦਾ। ਇਹਨਾਂ ਕਿਸਮਾਂ ਬਾਰੇ ਜਾਂ ਇਹ ਜਾਣਕਾਰੀ ਤੁਹਾਡੇ ਜਿਹੜੇ ਕੰਮ ਆਊਗੀ, ਇਸੇ ਉਮੀਦ ਨਾਲ ਇਹ ਵੀਡੀਓ ਤੁਹਾਡੇ ਤੱਕ ਲੈ ਕੇ ਆਏ ਹਾਂ। ਅਤੇ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਤੁਸੀਂ ਸਾਡੇ ਪੇਜ ਨੂੰ ਪਿਆਰ ਦਿੰਦੇ ਰਹੋਗੇ, ਸਾਡੀਆਂ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋਗੇ। ਵੀਡੀਓ ਨੂੰ ਅੰਤ ਤੱਕ।